ਤੋ ਬਣਾ ਨੇ ਅਗੇ ਮੈਨੂੰ ਕੋਈ ਡਰ ਨਹੀਂ ਮੈਂ ਤਾਂ ਲੋਕਾਂ ਦਾ ਵਕੀਲ ਬਣ ਕੇ ਜਾਉ ਮੈਂ ਤਾਂ ਵੱਧ ਦੱਸੂ ਬੱਸਾਂ ਕਿੰਨੀਆਂ ਨੇ ਹੋਰ ਵੀ ਕੱਢੂ ਇਧਰੋਂ ਉਧਰੋਂ ਸਾਬੇ ਨੇ ਇਹਨਾਂ ਦੇ ਚਿੱਠੇ ਲੁੱਟ ਕੇ ਖਾ ਗਏ ਪੰਜਾਬ ਨੂੰ ਯਾਰ ਥੋੜੇ ਕਹਾਂ ਜਾਈਏ ਸੀ 파ੜ ਦੇ ਉਹ ਚੰਡੀਗੜ੍ਹ ਦੇ ਨੇੜੇ ਜਾ ਕੇ ਸੁੱਖ ਵਿਲਾਸ ਅੱਡਾ 7 ਸਟਾਰ ਹੋਟਲ ਤੇ ਉਹਦੇ ਕਾਗਜ਼ ਕੱਢੇ ਟੈਕਸ ਪੈਟ ਤੇ ਸਟੇਟ ਦਾ ਜੀਐਸਟੀ ਟੈਕਸ ਫ੍ਰੀ ਕਰਾ ਲਿਆ ਜੀ ਆਪ ਹੀ ਆਪਣੀ ਗਵਰਨਮੈਂਟ ਤੋਂ 85 ਕਰੋੜ ਰੁਪਏ ਤੋਂ ਵੱਧ ਦਾ ਟੈਕਸ ਬਣਦਾ 10 ਸਾਲਾਂ ਵਾਸਤੇ ਫ੍ਰੀ ਤੁਹਾਨੂੰ ਟੈਕਸ ਫ੍ਰੀ ਮਿਲਦੀ ਹੈ ਕੋਈ ਚੀਜ਼ ਇਲੈਕਟ੍ਰਿਸਿਟੀ ਡਿਊਟੀ 11 ਕਰੋੜ ਰੁਪਏ ਦੀ 10 ਸਾਲ ਵਾਸਤੇ ਫ੍ਰੀ ਲਗਜ਼ਰੀ ਟੈਕਸ ਤੇ ਐਨੂਅਲ ਲਾਇਸੈਂਸ ਫੀਸ ਹੁਣ ਜੇ 7 ਸਟਾਰ ਹੋਟਲ ਨੂੰ ਲਗਜ਼ਰੀ ਫੀਸ ਨਹੀਂ ਲੱਗੂਗੀ ਹੋਰ ਕਿਹਨੂੰ ਲੱਗੂਗੀ ਫਿਰ ਫ੍ਰੀ ਆਪ ਹੀ ਆਪ ਹੀ ਸਾਈਨ ਕਰਨੇ ਸੀ ਇਧਰੋਂ ਕਰਤੇ ਬਸ ਹੁਣ ਜਦੋਂ ਅਸੀਂ ਕਹਿੰਨੇ ਆ ਕਿ ਭਾਈ ਅਸੀਂ ਤਾਂ ਪਹਾੜ ਹੋਰ ਫਰੋਲਾਂਗੇ ਬੜਾ ਕੁਛ ਪਿਆ ਫਿਰ ਕਹਿੰਦੇ ਭਗਵਾਨ ਤਮਾਨ ਤੇ ਮਾਨ ਹਾਨੀ ਦਾ ਮੁਕੱਦਮਾ ਕਰਾਂਗੇ ਮੈਂ ਕਹਾਂ ਇਹ ਮਾਨ ਹੋਊ ਤਾਂ ਹਾਨੀ ਹੋਊ ਮਾਨ ਕਿੱਥੇ ਆਉਤੋਂ ਦਿਖਾ ਦਿਓ ਪਿੰਡਾਂ ਦੇ ਲੋਕ ਤੁਹਾਨੂੰ ਵੇਖ ਕੇ ਰਾਜੀ ਨਹੀਂ ਜਿੱਦੜੇ ਤੁਸੀਂ ਉਹਨੇ ਲੋਕ ਰਾਹ ਬਦਲ ਲੈਂਦੇ ਨੇ ਪਰ ਇਹ ਦਿਨ ਖਰਾਬ ਹੋਇਆ ਇਧਰੋਂ ਆਉਂਦੇ ਨੇ ਯਾਰ ਛੱਡੋ ਪਰੇ ਮਾਣ ਹਾਨੀ ਦਾ ਕੇਸ਼ ਕਰੂੰਗਾ ਕਰ ਤੋ ਕਿ ਮੇਰੇ ਤੇ ਮਾਣ ਹਾਨੀ ਦਾ ਉਦੋਂ ਦੇਖਣਾ ਸੀ ਜਦੋਂ ਲੁੱਟੀ ਜਾਂਦੇ ਸੀ ਕਿ ਕੋਈ ਤੀਜਾ ਵੀ ਆਊ ਹਸਾਬ ਲੈਣ ਆਲਾ ਕਦੇ ਆਓ ਆ ਗਿਆ ਲਿਓ ਜੀ ਆਓ ਆ ਗਿਆ ਲਿਓ ਜੀ ਇਧਰ ਨੂੰ ਆ ਜਾਓ ਜੀ ਬੋਲੀ ਜਾਣਾ ਜੋ ਝੂਠ ਤੂਫਾਨ ਬੋਲੀ ਜਾਣਾ ਐ ਇੱਥੇ ਮਾਗਰਲੇ ਪਾਸੇ ਉਹ ਖੜੇ ਹੁੰਦੇ ਐ ਜਥੇਦਾਰ ਨਾ ਉਹਨਾਂ ਨੇ ਇਹ ਦੇਖਣਾ ਵੀ ਲੀਡਰ ਕਹਿ ਕੀ ਰਿਹਾ ਐ ਇਦਾ ਮਤਲਬ ਕੀ ਆ ਬਹ ਉਹਨਾਂ ਨੇ ਇਹੀ ਦੇਖਣਾ ਹੁੰਦਾ ਸਾਹ ਕਿੱਥੇ ਜ ਲੈਂਦਾ ਫਿਰ ਜਕਾਰਾ ਛੱਡਾਂਗੇ ਬੋਲੇ ਓ ਯਾਰ ਦੇਖ ਤਾਂ ਲੋ ਕੋਈ ਗੱਲ ਜਕਾਰੇ ਵਾਲੀ ਹੈ ਜਾਂ ਨਾ ਕਿਉਂ ਜਕਾਰਿਆਂ ਦੀ ਬੇਅਤ ਵੀ ਕਰੀ ਜਾਂਦੇ ਹੋ ਯਾਰ ਕਮਾਲ ਤਾਂ ਇਹ ਹੁਣ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਰੱਖਿਆ ਸੁਖਵੀਰ ਬਾਦਲ ਨੇ ਉਹ ਭਰਾਵਾ ਤੇਰੇ ਦੋਦਾ ਬਚਾਇਆ ਹਜੇ 2 ਸਾਲ ਪਹਿਲਾਂ ਉਹੀ ਹੁਣ ਕਹਿਣ ਲੱਗਾ ਪੰਜਾਬ ਵਿਚੋਂ ਪੰਜਾਬ ਬਚਾਓ ਨਹੀਂ ਪਰਿਵਾਰ ਬਚਾਓ ਐ ਉਹ ਕਿ ਸਾਡਾ ਪਰਿਵਾਰ ਬਚਾਓ ਸਾਰਾ ਡੱਬਰ ਹਾਰ ਗਿਆ ਕੈਪਟਨ ਦਾ ਸਾਰਾ ਡੱਬਰ ਹਾਰ ਗਿਆ ਨौजੋ ਸਿੱਧੂ ਹੋਰੀ ਮਜੀਠੀ ਹੋਰੀ ਸਭ ਹਾਰ ਗਏ ਪੁੱਤ ਭਤੀਜੇ ਸਾਲੇ ਜੀਜੇ ਸਭ ਮਾਂ ਤੇ ਤੁਸੀਂ ਇਨ ਮੈਂ ਥੋੜੀ ਹਰਾਏ ਨੇ ਲੋਕਾਂ ਨੇ ਹਰਾਏ ਨੇ ਤੁਸੀਂ ਹਰਾਏ ਨੇ ਇਹਨਾਂ ਦੀਆਂ ਕਰਤੂਤਾਂ ਨੇ ਚੰਗੀਆਂ ਹੁੰਦੀਆਂ ਸਾਨੂੰ ਤਾਂ ਪਾਰਟੀ ਬਣਾਉਣ ਦੀ ਲੋੜ ਹੀ ਨਾ ਪੈਂਦੀ ਮੈਂ ਤਾਂ ਚੰਗਾ ਭਲਾ ਕਲਾਕਾਰ ਸੀ ਮੈਂ ਕੀ ਲੈਣਾ ਸੀ ਇਹਨਾਂ ਨੇ ਪੰਗਾ ਲੈ ਕੇ ਮੈਨੂੰ ਤਾਂ ਸਭੋ ਪੈਸੇ ਮਿਲਦੇ ਸੀ ਹੁਣ ਮੈਨੂੰ ਤੜਕੇ ਗਾਲਾਂ ਕੱਢਣ ਲੱਗ ਜੰਦੇ ਉੱਠ ਕੇ ਜੇ ਚਾਜ ਦੇ ਨਿਕਲੇ ਆਉਂਦੇ ਸਾਨੂੰ ਕੀ ਲੋੜ ਸੀ ਅਰਵਿੰਦ ਕੇਜਰੀਵਾਲ ਸਾਡੇ ਪ੍ਰਧਾਨ ਜਿਹੜੇ ਨੇ ਉਹ ਇਨਕਮ ਟੈਕਸ ਦੇ ਕਮਿਸ਼ਨਰ ਸੀ ਐਡੀ ਵੱਡੀ ਨੌਕਰੀ ਛੱਡ ਕੇ ਆਏ ਤੜਕੇ ਉਹਨੂੰ ਗਾਲਾਂ ਕੱਢਣ ਲੱਗ ਜਾਂਦੇ ਉੱਥੇ ਇਹ ਗਾਣਾ ਅਸਲ ਚ ਇਸ ਗੱਲ ਦੀਆਂ ਨਹੀਂ ਕੱਢਦੇ ਕਿ ਇਹ ਹਾਰ ਗਏ ਇਹ ਗਾਣਾ ਇਸ ਗੱਲ ਦੀਆਂ ਕੱਢਦੇ ਨੇ ਕਿ ਇਹਨਾਂ ਨੂੰ ਦੁੱਖ ਹੈ ਕਿ ਆਮ ਕਰਾਂ ਦੇ 3 ਪੁੱਤ ਆਹ ਕੁਰਸੀਆਂ ਤੇ ਕਿਉਂ ਬਹਿ ਗਏ ਮੁੱਖ ਮੰਤਰੀ ਜਾਂ ਮੰਤਰੀ ਕਿਉਂ ਬਣ ਗਏ ਆ ਦੁੱਖ ਇਹਨਾਂ ਨੂੰ ਬਸ ਕਿ ਆਮ ਲੋਕਾਂ ਦੇ 3 ਪੁੱਤ ਬਸ ਆ ਫਰਕ ਅਸੀਂ ਆਇਆ ਭਾਈ ਥੱਲੋਂ मैं पत्रकार कहें आप बहुत ऊंचाई पर चले गए हैं मैं क्या अच्छा जी दसो, आपको डर नहीं लगता मैं किस बात का कहीं गहराई पे आ गए नीचे आ गए तो मैं क्या जी चाली चाली फुट डू बोर के टोया तो जो निकल के आए हैं उदू थले तो पानी है हम दसो की करिए फिर ना सानू तो डर लगता है ना सानू उचाई तो डर लगता है डर लगता है उस परमात्मा तो डर लगता है उस वाहेगुरु तो डर लगता है कि समत्त बख्शी रखे और लोगों की तरक्की च हिस्सा पाने सू जिम्मेवारी दिखती है वह ना बल बख्शे बस इन्हों डर लगता है भी मेरे पुत का की बनू मेरे भतीजे का की बनो मेरे साले का की बनो मेरे जी का की बनो यू आ डर है ਪਹਿਲਾਂ ਕਿਉਂ ਨਹੀਂ ਕਾਲਜ ਖੋਲੇ ਇਹ? ਇਹੀ ਜੁਨੀਵਰਸਿਟੀ ਘੱਟੇ ਸੀ। ਪੰਜਾਬੀ ਜੁਨੀਵਰਸਿਟੀ ਘੱਟੇ ਸੀ। ਹੁਣ ਕਿਵੇਂ ਅਸੀਂ ਜੁਨੀਵਰਸਟੀਆਂ ਠੀਕ ਕਰ ਲੀਆਂ? ਜੁਨੀਵਰਸਿਟੀ ਜੋ ਵੀ ਖਾਂਦੇ ਸੀ ਕੋਈ ਚੀਜ਼ ਹੈ ਜੀ ਛੱਡੀ ਹੋਈ ਨਹੀਂ। ਬਿਜੀ ਜੋ ਆਏ ਨਾ ਕਰਦੇ ਹੁਣ ਵੀ ਲਿਆ ਮੇਰਾ ਕਿੰਨਾ। ਪਤਨ ਤਾਂ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਕੋਈ ਛਿੱਟੀ-ਛੁੱਟੀ ਲਈ ਫਿਰਦੇ ਹੁਣੇ ਵੀ ਤੁਹਾਡੇ ਪੈਸੇ ਨਾਲ ਆ ਸਕਦੇ ਨੇ। ਹਰ ਨਹੀਂ ਤਾਂ ਇੰਨਾ ਕਾਦੇ ਵਾਸਤੇ ਲੁੱਟਣਾ ਜੀ। ਖਾਣੀਆਂ ਤਾਂ ਤਿੰਨ ਚਾਰ ਰੋਟੀ ਹੁੰਦੀਆਂ ਨੇ। ਉਹ ਮੀਰਾ ਨੇ ਤਾਂ ਉਹ ਵੀ ਬੰਦ ਕਰ ਦਿੰਦੇ ਡਾਕਟਰ ਵੀ ਨਾ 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 ਚਿੰਤਾ ਰਹਿੰਦੀ ਹੈ ਡਿਪਰੈਸ਼ਨ ਚ ਹੈ ਰੋਟੀ ਨਹੀਂ ਖਾਣੀ ਉਹ ਵੀ ਬੰਦ ਕਰ ਦਿੰਦੇ ਐਨੀਆਂ ਲੱਪ ਗੋਲੀਆਂ ਖਾ ਕੇ ਸੌਂਦੇ ਆ ਇਹ ਡਿਪਰੈਸ਼ਨ ਚ ਨੇ ਕਿਉਂਕਿ ਕਿਤੇ ਨਾ ਕਿਤੇ ਤਾਂ ਗਰੀਬਾਂ ਦੀਆਂ ਵਾਦਵਾਵਾਂ ਜਿਹੜੀਆਂ ਨਾ ਉਹ ਲੱਗਦੀਆਂ ਗਰੀਬ ਦੀ ਹਾ ਤੇ ਪ੍ਰਮਾਤਮਾ ਦੀ ਨਗਾ ਜਮਾਂ ਸਿੱਧਾ ਰਸਤਾ ਹੈ ਕੋਈ ਬਾਈਪਾਸ ਨਹੀਂ ਹੈਗਾ ਭਾਈ ਗਰੀਬਾਂ ਦੀਆਂ ਵਾਦਵਾਵਾਂ ਨਾ ਲਓ ਰੀਪਾਂ ਦੀਆਂ ਬਾਤਾਂ ਮਨਾਲੋ ਇਹ ਫਿਰ ਤੁਹਾਨੂੰ ਬਰਬਾਦ ਕਰ ਦਿੰਦੀਆਂ ਕਿਤੇ ਨਾ ਕਿਤੇ ਜਾ ਕੇ ਹੋ ਗਿਆ ਹਾਲ ਹੋਈ ਉਹਨਾਂ ਦਾ ਕੋਈ ਛੱਡਿਆ ਹੀ ਨਹੀਂ ਉਹਨਾਂ ਲੁੱਟਣ ਵਾਲੋਂ ਸਵਾਜ 16 ਮਾਰਚ ਹੈ ਅੱਜ ਦੇ ਦਿਨ 2 ਸਾਲ ਪਹਿਲਾਂ ਮੈਂ ਜ਼ਿੰਦਗੀ 'ਚ ਨਹੀਂ ਕਦੇ ਸੋਚਿਆ ਸੀ ਕਿ ਇਸ ਪੱਧਰ ਤੇ ਮੈਨੂੰ ਬਚਾ ਦੋਗੇ ਲੋਕਾਂ ਨੇ ਹਾਂ ਮੈਂ ਕਲਾਕਾਰੀ ਦੇ ਤੌਰ ਤੇ ਮਸ਼ਹੂਰ ਸਾਢੇ 17 ਸਾਲ ਦੀ ਉਮਰ 'ਚ ਹੀ ਹੋ ਗਿਆ ਸੀ ਤੁਸੀਂ ਮੈਨੂੰ ਪਿਆਰ ਦਿੱਤਾ ਬਹੁਤ ਸ਼ੋਰ ਤਾਂ ਦੀਆਂ ਬਲੰਦੀਆਂ ਦਿੱਤੀਆਂ ਅਸ ਪੱਧਰ ਤੇ ਨਹੀਂ ਮੈਂ ਸੋਚਿਆ ਸੀ ਕਿ ਤੁਸੀਂ ਮੇਰੇ ਤੇ ਇੰਨਾ ਯਕੀਨ ਕਰਕੇ ਮੈਨੂੰ ਆਹ ਜ਼ਿੰਮੇਵਾਰੀ ਦਿਓਗੇ ਤੇ ਮੈਂ ਤਾਂ ਹੁਣ ਪਰਮਾਤਮਾਗੇ ਹੀ ਅਰਦਾਸ ਕਰਦਾ ਹਾਂ ਉਹਨਾਂ ਤੜਕੇ ਉੱਠ ਕੇ ਸਭ ਤੋਂ ਪਹਿਲਾਂ ਧੰਨਵਾਦ ਕਰੀਦਾ ਪਹਿਲਾਂ ਤਾਂ ਪਰਮਾਤਮਾ ਦਾ ਵੀ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਭਲਾਈ ਵਾਸਤੇ ਤੇ ਪੰਜਾਬ ਦੀ ਸੇਵਾ ਵਾਸਤੇ ਫਿਰ ਤਿੰਨੋਂ ਟਾਈਮ ਅਰਦਾਸ ਕਰੀਦੀ ਹੈ ਪਰਮਾਤਮਾ ਕੋਈ ਗਲਤ ਸੈਨ ਨਾ ਕਰਾ ਦੀ ਜਿੱਥੇ ਦਸਖਤ ਕਰੀਏ ਕਿਸੇ ਘਰ ਦਾ ਦੀਵਾ ਬਲੇ ਕਿਸੇ ਘਰ ਦਾ ਦੀਵਾ ਪੁਜੇ ਨੌਕਰੀਆਂ ਦਿੱਤੀਆਂ 42992 ਇੱਕ ਬੰਦਾ ਕਹਦੇ 1 ਰੁਪਇਆ ਲਿਆ 1 ਰੁਪਇਆ ਕਿਸੇ ਨੇ ਲਿਆ ਹੋਵੇ ਰਿਸ਼ਵਤ ਦਾ ਇੱਕ ਬੰਦਾ ਕਹਿ ਦੋ ਲੈ ਕੇ ਆਓ মিডিਏ ਸਾਹਮਣੇ ਲੈ ਆਓ ਇੱਕ ਬੰਦਾ ਕਹਦੇ ਕਿ ਸ਼ਪਾਰਸ਼ ਲਾਉਣੀ ਪਈ ਐ ਐਮਐਲਏ ਦੀ ਜਾਂ ਮੰਤਰੀ ਦੀ ਜੇ 700 ਨੰਬਰ ਦਾ ਪੇਪਰ ਸੀ 680 ਨੰਬਰ ਆ ਗਏ ਪਰ ਨੌਕਰੀ ਇਸ ਕਰਕੇ ਨਹੀਂ ਮਿਲੀ ਕਿ ਬਾਪੂ ਜਾਣਦਾ ਨਹੀਂ ਸੀ ਕਿਸੇ ਨੂੰ ਐਮਐਲਏ ਨੂੰ ਤੇ 500 ਨੰਬਰ ਵਾਲਾ ਇਸ ਕਰਕੇ ਨੌਕਰੀ ਲੈ ਗਿਆ ਕਿ ਉਹਦਾ ਖਾਸ ਬੰਦਾ ਸੀ ਐਮਐਲਏ ਨੋ ਇਹ ਤਾਂ ਨਹੀਂ ਹੋਊਗਾ ਮੈਂ ਇਹੋ ਜੇ ਨੌਕਰੀਆਂ ਵੀ ਨਿਯੁਕਤੀ ਪੱਤਰ ਦੇ ਕੇ ਆਇਆ ਇੱਕੋ ਘਰ ਚ ਦੋ ਭੈਣ ਭਾਈ ਦੋਨੋਂ ਦੋਨੋਂ ਇਕੱਠੇ ਪੜਦੇ ਰਹੇ ਦੋਨਾਂ ਦੇ ਨੰਬਰ ਆ ਗਏ ਦੋਨਾਂ ਵਾਸਤੇ ਚਿੱਠੀ ਆ ਗਈ ਘਰੇ ਆਜੋ ਭਾਈ ਸਰਕਾਰੀ ਨੌਕਰੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ ਆ ਹੁੰਦਾ ਕੰਮ ਯਾਰ ਹੁਣ ਇੱਥੋਂ ਜਦੋਂ ਤੁਹਾਡਾ ਖਜ਼ਾਨਾ ਮੰਤਰੀ ਪਿਛਲੇ 15 ਸਾਲ ਤੋਂ ਇਹੀ ਕਹੀ ਜਾਵੇ ਖਜ਼ਾਨਾ ਖਾਲੀ ਹੈ ਖਜ਼ਾਨਾ ਫਿਰ ਯੁੱਧ ਕੀ ਕਰੂਗਾ ਯੁੱਧ 네ਗੇਟਿਵ ਹੋ ਜਾਊਗਾ ਯੁੱਧ ਭੱਜੂਗਾ ਫਿਰ ਉਹ ਬਾਹਰ ਨੂੰ ਭੱਜਦੇ ਆ ਫਿਰ ਵੀ ਚਲੋ ਯਾਰ ਇੱਥੋਂ ਚੱਲਦੇ ਆ ਜਦੋਂ ਉਹਨੂੰ ਖਜ਼ਾਨੇ 'ਚ ਹੀ ਹੈ ਨਹੀਂ ਕੋਸ਼ਿਸ਼ ਸਾਡਾ ਹਿੱਸਾ ਕਿੱਥੇ ਮਿਲੂ ਇੱਥੋਂ ਉੱਥੇ ਜਾ ਕੇ ਧੱਕੇ ਖਾਂਦੇ ਆ ਹਰ ਰੋਜ਼ ਆਪਾਂ ਦੇਖਦੇ ਆ ਕਦੇ ਨੌਜਵਾਨਾਂ ਦੀ ਮੌਤ ਹੋ ਗਈ ਕਿਤੇ ਐਕਸੀਡੈਂਟ 'ਚ ਹੋ ਗਈ ਦਿਲ ਦਾ ਦੌਰਾ ਪੈ ਗਿਆ ਮੁੜ ਕੇ ਮਾਪੇ ਲਾਸ਼ਾਂ ਮੰਗਾਉਣ ਨੂੰ ਤਰਸਦੇ ਰਹਿੰਦੇ ਆ ਕਿ ਮਿੱਟੀ ਤਾਂ ਦਿਖਾ ਦਿਓ ਆਖਰੀ ਟਾਈਮ ਸਮੇਂ ਦੀ ਆ ਸਾਡੀ ਹਾਲਤ ਕਰਤੀ ਇਹਨਾਂ ਨੇ ਕਾਹਦੇ ਕਰਕੇ ਭਜਣਾ ਪੈ ਗਿਆ ਸਾਨੂੰ ਇਹਨਾਂ ਕਰਕੇ ਭਜਣਾ ਪੈ ਗਿਆ ਇਹਨਾਂ ਦੇ ਧੀਆ ਪੁੱਤ ਨਾ ਗਏ ਬਾਹਰ ਉਹ ਸਾਰੇ ਇੱਥੇ ਨੇ ਉਹੀ ਚੇਅਰਮੈਨ ਨੇ ਉਹੀ ਲਾਲ ਬੱਤੀਆਂ ਵਾਲੇ ਨੇ ਸੋ ਇਸ ਕਰਕੇ ਜਦੋਂ ਰਾਜੇ ਹਾਕਮ ਮੌਜਾਂ ਕਰਨ ਲੋਕ ਭੁੱਖੇ ਮਰਨ ਜ਼ਿਆਦਾ ਦੇਰ ਨਹੀਂ ਚੱਲਦਾ ਹੁੰਦਾ ਹੁਣ ਹਰ ਫੀਲਡ 'ਚ ਤਰੱਕੀ ਹੈ ਜੀ ਟੈਕਸ ਸਾਡਾ ਜੀਐਸਟੀ 27% ਵਧ ਗਿਆ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ ਗੋਇੰਦਵਾਲ ਸਾਹਿਬ ਵਾਲਾ ਬਿਜਲੀ ਸਸਤੀ ਮਿਲੂਗੀ ਇੰਡਸਟਰੀ ਨੂੰ ਵੀ 1080 ਕਰੋੜ ਚ ਖਰੀਦਿਆ ਤੇ ਇਹਨਾਂ ਨੇ ਜਿਹੜੇ ਸਮਝੌਤੇ ਕੀਤੇ ਸੀ ਉਹਨਾਂ ਨਾਲ 1080 ਕਰੋੜ ਤਾਂ ਸੀ ਟੋਟਲ ਚ ਖਰੀਦਿਆ 1708 ਕਰੋੜ ਰੁਪਈਆ ਮੀਡੀਆ ਵਾਲਿਆਂ ਨੂੰ ਬੇਨਤੀ ਕਰਦਾ ਨੋਟ ਕਰ ਲਿਓ ਟੋਟਲ ਕੀਮਤ ਉਹਦੀ 1080 ਕਰੋੜ ਹੈ सतारा सौ अठ करोड़ रुपया थर्मल प्लांट खड़ा चार्ज खड़े दी सतारा सौ अठ देता एग्रमेंट किए करो ना करो अन्ने देने ने पैसे लो कर लो कि करोगे ऐ लुटे खजाना ने आप दाला पहाट कि सोहना है नी पहाट है ਤੋੜੇ ਕਹਾਂ ਜਾਈਏ ਸੀਪਾਰਦੇ ਉਹ ਚੰਡੀਗੜ੍ਹ ਦੇ ਨੇੜੇ ਜਾ ਕੇ ਸੁੱਖ ਵਿਲਾਸ ਅੱਡਾ 7 ਸਟਾਰ ਹੋਟਲ ਤੇ ਉਹਦੇ ਕਾਗਜ ਕੱਢੇ ਟੈਕਸ ਬੈਟ ਤੇ ਸਟੇਟ ਦਾ ਜੀਐਸਟੀ ਟੈਕਸ ਫ੍ਰੀ ਕਰਾ ਲਿਆ ਜੀ ਆਪ ਹੀ ਆਪਣੀ ਗਵਰਨਮੈਂਟ ਤੋਂ 85 ਕਰੋੜ ਰੁਪਏ ਤੋਂ ਵੱਧ ਦਾ ਟੈਕਸ ਬਣਦਾ 10 ਸਾਲਾਂ ਵਾਸਤੇ ਫ੍ਰੀ ਤੁਹਾਨੂੰ ਟੈਕਸ ਫ੍ਰੀ ਮਿਲਦੀ ਹੈ ਕੋਈ ਚੀਜ਼ ਇਲੈਕਟ੍ਰਿਸਿਟੀ ਡਿਊਟੀ 11 ਕਰੋੜ ਰੁਪਏ ਦੀ 10 ਸਾਲ ਵਾਸਤੇ ਫ੍ਰੀ ਲਗਜ਼ਰੀ ਟੈਕਸ ਤੇ ਐਨੂਅਲ ਲਾਇਸੈਂਸ ਫੀਸ ਹੁਣ ਜੇ 7 ਸਟਾਰ ਹੋਟਲ ਨੂੰ ਲਗਦੀ ਫੀਸ ਨਹੀਂ ਲੱਗੂਗੀ ਹੋਰ ਕਿਹਨੂੰ ਲੱਗੂਗੀ ਫਿਰ ਫ੍ਰੀ ਆਪ ਹੀ ਆਪ ਹੀ ਸਾਈਨ ਕਰਨੇ ਸੀ ਇਧਰੋਂ ਕਰਤੇ ਬਸ ਹੁਣ ਜਦੋਂ ਅਸੀਂ ਕਹਿੰਨੇ ਆ ਕਿ ਭਾਈ ਅਸੀਂ ਤਾਂ ਪਹਾੜ ਹੋਰ ਫਰੋਲਾਂਗੇ ਬੜਾ ਕੁਝ ਪਿਆ ਫਿਰ ਕਹਿੰਦੇ ਭਗਵਾਨ ਤਮਾਨ ਤੇ ਮਾਨ ਹਾਨੀ ਦਾ ਮੁਕੱਦਮਾ ਕਰਾਂਗੇ ਮੈਂ ਕਹਿੰਦੇ ਮਾਨ ਹੋਊ ਤਾਂ ਹਾਨੀ ਹੋਊ ਮਾਨ ਕਿੱਥੇ ਆ ਉਹ ਤਾਂ ਦਿਖਾ ਦਿਓ ਪਿੰਡਾਂ ਦੇ ਲੋਕ ਤੁਹਾਨੂੰ ਵੇਖ ਕੇ ਰਾਜੀ ਨਹੀਂ ਜਿੱਧਰ ਵੀ ਤੁਸੀਂ ਆਉਣੇ ਲੋਕ ਰਾਹ ਬਦਲ ਲੈਂਦੇ ਨੇ ਪਰ ਇਹ ਦਿਨ ਖਰਾਬ ਹੋਇਆ ਇਧਰੋਂ ਆਉਂਦੇ ਨੇ ਯਾਰ ਛੱਡੋ ਪਰੇ ਮਾਨ ਹਾਨੀ ਦਾ ਕੇਸ ਕਰਾਂਗਾ ਕਰ ਦੋ ਕੇ ਮੇਰੇ ਤੇ ਮਾਨ ਹਾਨੀ ਦਾ ਉਦੋਂ ਦੇਖਣਾ ਸੀ ਜਦੋਂ ਲੁੱਟੀ ਜਾਂਦੇ ਸੀ ਕਿ ਕੋਈ ਤੀਜਾ ਵੀ ਆਊ ਹਸਾਬ ਲੈਣ ਆਲਾ ਕਰ ਦੋ ਮਾਨ ਹਾਨੀ ਦਾ ਕੇਸ ਮੈਨੂੰ ਕੋਈ ਡਰ ਨਹੀਂ ਮੈਂ ਤਾਂ ਲੋਕਾਂ ਦਾ ਵਕੀਲ ਬਣ ਕੇ ਜਾਵਾਂ ਮੈਂ ਤਾਂ ਵੱਧ ਦੱਸੂ ਬੱਸਾਂ ਕਿੰਨੀਆਂ ਨੇ ਹੋਰ ਵੀ ਕੱਢੂ ਇਧਰੋਂ ਉਧਰੋਂ ਸਭ ਪਏ ਨੇ ਇਹਨਾਂ ਦੇ ਚਿੱਠੇ ਲੁੱਟ ਕੇ ਖਾ ਕੇ ਪੰਜਾਬ ਨੂੰ ਯਾਰ ਸਭ ਤੋਂ ਦੁੱਖ ਦੀ ਗੱਲ ਪਤਾ ਕਿਹੜੀ ਆਵਦਿਆਂ ਨੇ ਲੁੱਕਿਆ ਸਾਨੂੰ ਅੰਗਰੇਜ਼ ਤਾਂ ਆਈ ਲੁੱਟਣ ਸੀ ਉਹਨਾਂ ਤਾਂ ਲੁੱਟਣਾ ਸੀ ਉਹ ਤਾਂ ਲੁੱਟ ਗਏ ਉਦੋਂ ਬਾਅਦ ਜਿਹੜੇ ਸ਼ਹੀਦ ਆਜ਼ਮ ਭਗਤ ਸਿੰਘ ਹੋਣ ਦੀ ਆਤਮ ਤੜਫਦੇ ਹੋਊਗੇ ਵੀ ਜਾਦੀ ਐਸ ਕਰਕੇ ਦਿੱਤੀ ਲੈ ਕੇ ਇਹਨਾਂ ਨੂੰ 23-23 ਸਾਲ ਦੀ ਉਮਰ ਜ ਐਸ ਕਰਕੇ ਫਾਂਸੀ ਦੇ ਰਸੇ 'ਚ ਉਮਲੇ ਕੇ ਲੁੱਟਣ ਲੱਗ ਜਾਣ ਕੋਈ ਨਹੀਂ ਛੱਡਿਆ ਮਹਿਕਮਾ ਲੋਹੇ ਦੀ ਤੇ ਸੋਨੇ ਦੀ ਆਪਸ ਗੱਲ ਹੋਈ ਬਾਜ਼ਾਰ 'ਚ ਦੁਕਾਨਾਂ ਸਾਮੋ-ਸਾਮਨੇ ਸੀ ਲੋਹੇ ਦੀ ਤੇ ਸੁਨਾਰੇ ਦੀ ਲੋਹੇ ਤੇ ਸੋਨੇ ਦੀ ਆਪਸ ਗੱਲ ਹੋਈ ਸੋਨੇ ਨੇ ਲੋਹੇ ਨਾਲ ਸ਼ਿਕਵਾ ਕੀਤਾ ਇਤਰਾਜ਼ ਕੀਤਾ ਕਹਿੰਦਾ ਯਾਰ ਥੋੜਾ ਤੇਰੇ ਵੀ ਵੱਜਦਾ ਥੋੜਾ ਮੇਰੇ ਵੀ ਵੱਜਦਾ ਤੂੰ ਕਹਿੰਦੇ ਮੇਰੀ ਆਵਾਜ਼ ਸੁਣੀ ਹੈ ਦੁਕਾਨ ਤੋਂ ਬਾਹਰ ਕਹਾਂ ਜਦੋਂ ਤੇਰੇ ਥੋੜਾ ਵੱਜਦਾ ਲੋਹੇ ਨੂੰ ਕਹਿੰਦਾ ਸੋਨਾ ਤੇਰੇ ਥੋੜਾ ਵੱਜਦਾ ਸਾਰੇ ਬਾਜ਼ਾਰ ਚ ਪਤਾ ਲੱਗਦਾ ਕਹਿੰਦਾ ਇੰਨੀ ਉੱਚੀ ਉੱਚੀ ਤੇਰਾ ਖੜਕਾ ਯਾਰ ਇੰਨੀ ਉੱਚੀ ਸ਼ੋਰ ਸ਼ਰਾਬ ਮਚਾਉਣਾ ਹੈ ਤੂੰ ਲੋਹਾ ਕਹਿੰਦਾ ਬਿਲਕੁਲ ਸਹੀ ਹੈ ਵੀਰੇ ਥੋੜਾ ਤੇਰੀ ਆਵਾਜ਼ ਦਾ ਥੋੜਾ ਮੇਰੀ ਆਵਾਜ਼ ਦਾ ਬਿਲਕੁਲ ਸਹੀ ਹੈ ਤੇਰੀ ਆਵਾਜ਼ ਨਹੀਂ ਆਉਂਦੀ ਲੋਹੇ ਦਾ ਥੋੜਾ ਤੇਰੇ ਤੇ ਵੱਜਦਾ ਲੋਹੇ ਦਾ ਥੋੜਾ ਮੇਰੇ ਤੇ ਵੱਜਦਾ ਹੈ ਪਰ ਲੋਹੇ ਦਾ ਥੋੜਾ ਤੇਰੇ ਵਾਸਤੇ ਸ਼ਰੀਕ ਹੈ ਤੂੰ ਸੋਨਾ ਉਹ ਲੋਹਾ ਹੈ ਉਹਨਾਂ ਦਾ ਕੁੱਟਣੀ-ਕੁੱਟਣਾ ਤਾਂ ਸ਼ਰੀਕਾਂ ਦਾ ਕੰਮ ਤਾਂ ਕੁੱਟਣੀ-ਕੁੱਟਣਾ ਹੁੰਦਾ ਹੈ ਕੁੱਟਦੇ ਨੇ ਤੈਨੂੰ ਚੱਲ ਤੈਨੂੰ ਪਤਾ ਹੀ ਹੈ ਪਹਿਲਾਂ ਵੀ ਸ਼ਰੀਕ ਨੇ ਇਹਦਾ ਕੁੱਟਣਗੇ ਉਹ ਕਹਿੰਦਾ ਮੇਰੀਆਂ ਚੀਕਾਂ ਮੇਰਾ ਦਰਦ ਤਾਂ ਜ਼ਿਆਦਾ ਹੈ ਮੇਰੀਆਂ ਚੀਕਾਂ ਸਾਰੇ ਬਾਜ਼ਾਰ 'ਚ ਤਾਂ ਸੁਣਦੀਆਂ ਨੇ ਕਿਉਂਕਿ ਮੈਨੂੰ ਮੇਰੇ ਆਪ ਦੇ ਕੁੱਟਦੇ ਨੇ ਯਾਰ ਮੈਨੂੰ ਆਹ ਫਰਕ ਹੈ ਬਸ ਲੋਹੇ ਨੂੰ ਲੋਹਾ ਕਟਦਾ ਸਾਨੂੰ ਦੁੱਖ ਇਸ ਗੱਲ ਦਾ ਸਾਨੂੰ ਸਾਡੇ ਆਪਣਿਆਂ ਨੇ ਲੁੱਟਿਆ ਅੰਗਰੇਜ਼ਾਂ ਨਾਲ ਤਾਂ ਨਿਪਟ ਲਏ ਸੀ ਸਾਡੇ ਜੋਧੇ ਕਰਤਾਰ ਸਿੰਘ ਸਰਾਬੇ ਵਰਗੇ ਸ਼ਹੀਦ ਆਜ਼ਮ ਪਾਕ ਸਿੰਘ ਵਰਗੇ ਜੋਧਿਆ ਨੇ ਉਹਨਾਂ ਨੂੰ ਤਾਂ ਹਿਸਾਬ ਕਰ ਲਿਆ ਸੀ ਗੋਰਿਆਂ ਨਾਲ ਤਾਂ ਇਹਨਾਂ ਨਾਲ ਕੌਣ ਕਰੀ ਕਰੀ ਐ ਇਹਨਾਂ ਨਾਲ ਹਿਸਾਬ ਕਰਨ ਲੱਗੇ ਹੋਏ ਆ ਹੁਣ ਅੱਜ 2 ਸਾਲ ਹੋਏ ਨੇ ਤੁਸੀਂ ਦੇਖ ਲਓ 2 ਸਾਲਾਂ ਚ ਕੀ ਹਾਰ ਹੋਇਆ ਪੈਣਾ ਸਾਰਿਆਂ ਦਾ ਕਾਂਗਰਸੀਆਂ ਦਾ ਕਰ ਲਿਆਂਦਾ ਇੱਕ ਦੂਜੇ ਦੇ ਵਿੱਚ ਵਾਜਦੇ ਫਿਰਦੇ ਆ ਜੇ 2 ਸਾਲਾਂ ਚ ਆ ਹਾਲ ਹੋ ਗਿਆ ਜਦੋਂ 2 ਸਾਲ ਹੋਰ ਸਫਲਤਾ ਪੂਰਵਕ ਲੰਘੇ ਤਾਂ ਸੜਕਾਂ ਤੇ ਆ ਕੇ ਰੋੜਾਂ ਇੱਟੇ ਮਾਰਨ ਲੱਗ ਜਾਣਗੇ ਲੋਕਾਂ ਦੇ ਆ ਹਾਲ ਤੋਂ ਹੀ ਪਈ ਇਹਨਾਂ ਦੀ ਉਹ ਕਹੀ ਤਾਂ ਜਾਂਦਾ ਸੀ ਕਿ ਦਿਨ ਸੁਖਵੀਰ ਬਾਦਲ ਕਹਿੰਦਾ ਯਾਰ 5 ਸਾਲ ਘਟਾਂਗੇ ਕਿਵੇਂ ਮੈਂ ਕਿਹਾ 5 ਨਹੀਂ ਹਏ ਦੇਖਿਓ ਸਹੀ ਕਿੰਨੇ ਸਾਲ ਤੁਹਾਨੂੰ ਇਹ ਲੋਕਾਂ ਨੇ ਜੋ ਸਜ਼ਾ ਦੇਣੀ ਹੈ ਕਿਉਂਕਿ ਸਮਝੇ ਹੀ ਕੱਖ ਨਹੀਂ ਲੋਕਾਂ ਨੂੰ ਚੱਕ ਦਿਓ ਪਰਚੇ ਪਾ ਦਿਓ ਚੱਕ ਦਿਓ ਲੁੱਟ ਲਓ ਆ ਆ ਹੁਣ ਇੱਥੇ ਤਫਾ ਪੰਜ ਲਾ ਦੋ ਤਾਰਾ ਪੰਜ ਲਾ ਦੋ ਆਪਦਾ ਹੋਟਲ ਬਣਾ ਕੇ ਤਾਰਾ ਚੱਕ ਦੋ ਲੈ ਸਭ ਕੁਝ ਆਪਣਾ ਸੋ ਭਾਈ ਮੈਂ ਤਾਂ ਇਹ ਕਹਿਣ ਆਇਆ ਤੁਹਾਨੂੰ ਕਿ ਹਜੇ ਕਾਲਜ ਹੋਰ ਖੁੱਲਣਗੇ ਕੰਮ ਮਿਲੋਗਾ ਮਾਵਾ ਪੈਣਾ ਨੂੰ ਕੰਮ ਮਿਲੋ